ਉਹਨੂੰ ਇਹ ਲੱਗਿਆ ਅਮੋਲਕ ਸਿੰਘ ਹੋਣਾਂ ਨੂੰ ਵੀ ਯਾਰ ਜਿਹੜੇ ਮਜ਼ਦੂਰਾਂ ਦੀ ਆਵਾਜ਼ ਜਿਹੜੀ ਮਤਲਬ ਉੱਠ ਖੜੀ, ਇਹਨੂੰ ਪੱਤਰਕਾਰਾਂ ਨੇ ਉਭਾਰਿਆ, ਲੋਕ ਜਥੇਬੰਦੀਆਂ ਆ ਗਈਆਂ ਤੇ ਇਹਨਾਂ ਦੀ ਜਿਹੜੀ ਬਾਜੀ ਉਹ ਪੁੱਠੀ ਪੈ ਗਈ। ਹੁਣ ਇੱਧਰ ਤਾਂ ਕੋਈ ਵੱਸ ਨਹੀਂ ਚੱਲਿਆ ਉਹਦਾ। ਹੁਣ ਵੀ ਜਿਵੇਂ ਕਹਿੰਦੇ ਡਿੱਗੀ ਗਧੇ ਤੋਂ ਗੁੱਸਾ ਘੁਮਿਆਰ।
ਉਹਨੇ ਮਨਿੰਦਰ ਸਿੰਘ ਸਿੱਧੂ ਨੇ ਆਵਾਜ਼ ਚੱਕੀ ਤਾਂ ਅੱਜ ਉਹਨੂੰ ਸਾਹਮਣਾ ਕਰਨਾ ਪੈ ਗਿਆ, ਉਹਦੇ ਤੇ ਪਰਚਾ ਪਾਇਆ ਗਿਆ।
ਜਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਧੋਖਾ ਦੇ ਕੇ, ਲਾਰਾ ਲਾ ਕੇ ਸੱਤਾ ਚ ਆਏ ਤੇ ਲੋਕਾਂ ਨੇ 92 MLA ਉਹ ਜਿਤਾਏ, ਉਹਨਾਂ ਦਾ ਮੂੰਹ ਵੀ ਨਹੀਂ ਸੀ ਦੇਖਿਆ ਜਿਨ੍ਹਾਂ ਨੇ ਲੋਕਾਂ ਨੇ ਜਿਤਾਇਆ। ਲੋਕਾਂ ਨੂੰ ਬਾਹਲੀਆਂ ਵੱਡੀਆਂ ਆਸਾਂ ਸੀ ਇਹਨਾਂ ਤੋਂ, ਪਰ ਇਹ ਸਰਕਾਰ ਨੇ ਹਰੇਕ ਗੱਲ ਉਦੋਂ ਉਲਟ ਕੀਤੀ ਆ। ਪਰ ਇਹਨਾਂ ਦਾ ਤਾਂ ਕੋਈ ਪਿੰਡ ਦੇ ਵਿੱਚ ਵੜਨ ਨੂੰ ਤਿਆਰ ਨਹੀਂ ਗਾ ਨੁਮਾਇੰਦਾ। ਇਹ ਜਿਹੜੀ ਸੱਚਾਈ ਆ, ਪ੍ਰੈਸ ਵਾਲੇ ਸੱਜਣ ਉਹਨੂੰ ਸਾਹਮਣੇ ਲਿਆ ਰਹੇ ਆ।
ਨਵਾਂ ਬਦਲਾਅ ਲੈ ਕੇ ਆਉਣਗੇ ਤੇ ਸਰ ਤੁਸੀਂ ਵੇਖ ਹੀ ਲਿਆ, ਚੰਦਭਾਨ ਚ ਬਦਲਾਅ ਹੀ ਆਇਆ। ਗਰੀਬਾਂ ਤੇ ਡਾਂਗਾਂ ਮਰਵਾਉਂਦੇ ਆ ਤੇ ਜ਼ਿਮੀਂਦਾਰਾਂ ਤੇ ਜਦੋਂ ਆਪਦੇ ਰੋਸ ਸਾਂਝੇ ਕਰਦੇ ਆ ਉਦੋਂ ਡਾਂਗਾਂ ਮਰਵਾਉਂਦੇ ਆ ਤੇ ਗਰੀਬਾਂ ਤੇ ਵੀ ਡਾਂਗਾਂ ਮਰਵਾਉਂਦੇ ਆ।
ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਸਾਰੇ ਫਰੰਟਾਂ ਤੇ ਬਹੁਤ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਨਾਕਾਮ ਹੋ ਚੁੱਕੀ ਆ ਉਹ। ਜਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਧੋਖਾ ਦੇ ਕੇ, ਲਾਰਾ ਲਾ ਕੇ ਸੱਤਾ ਚ ਆਏ ਤੇ ਲੋਕਾਂ ਨੇ 92 MLA ਉਹ ਜਿਤਾਏ ਜਿਨ੍ਹਾਂ ਨੂੰ ਲੋਕ ਆ ਜਿਹੜੇ ਉਹਨਾਂ ਦਾ ਮੂੰਹ ਵੀ ਨਹੀਂ ਸੀ ਦੇਖਿਆ ਜਿਨ੍ਹਾਂ ਨੇ ਲੋਕਾਂ ਨੇ ਜਿਤਾਇਆ। ਲੋਕਾਂ ਨੂੰ ਬਾਹਲੀਆਂ ਵੱਡੀਆਂ ਆਸਾਂ ਸੀ ਇਹਨਾਂ ਤੋਂ। ਇਹ ਇਨਕਲਾਬ ਦਾ ਨਾਅਰਾ ਦੇ ਕੇ ਸੱਤਾ ਚ ਆਏ ਸੀਗੇ ਕਿ ਅਸੀਂ ਤਾਂ ਲੋਕਾਂ ਦੀ ਜ਼ਿੰਦਗੀ ਬਦਲ ਦਿਆਂਗੇ। ਇਸ ਕਰਕੇ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ, ਪਰ ਇਹ ਸਰਕਾਰ ਨੇ ਹਰੇਕ ਗੱਲ ਉਦੋਂ ਉਲਟ ਕੀਤੀ ਆ। ਇਹ ਕਹਿੰਦੇ ਸੀ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਪਰ ਇਹਨਾਂ ਦਾ ਤਾਂ ਕੋਈ ਪਿੰਡ ਦੇ ਵਿੱਚ ਵੜਨ ਨੂੰ ਤਿਆਰ ਨਹੀਂ ਗਾ ਨੁਮਾਇੰਦਾ। ਤੇ ਦੂਜਾ ਇਹ ਕਹਿੰਦੇ ਸੀਗੇ ਕਿ ਹਰਾ ਪੈਨ ਮਜ਼ਦੂਰਾਂ ਦੇ ਹੱਕ 'ਚ ਚੱਲਿਆ ਕਰੂ, ਲੋਕਾਂ ਦੇ ਹੱਕ 'ਚ ਚੱਲਿਆ ਕਰੂਗੀ। ਹਰੇ ਪੈਨ ਦੀ ਥਾਂ ਤੇ ਡਾਂਗ ਚੱਲਣ ਲੱਗ ਗਈ ਲੋਕਾਂ ਦੇ ਉਲਟ। ਜੀ। ਨਸ਼ਾ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਸੀ, ਨਸ਼ਾ ਉਦੋਂ ਕਈ ਗੁਣਾ ਵੱਧ ਗਿਆ, ਮੌਤਾਂ ਵੱਧ ਗਈਆਂ, ਕਿਸਾਨਾਂ ਦੀਆਂ ਜ਼ਮੀਨਾਂ ਹਰ ਰੋਜ਼ ਖੋਹੀਆਂ ਜਾ ਰਹੀਆਂ, ਬੇਰੁਜ਼ਗਾਰਾਂ ਦੇ ਡਾਂਗਾਂ ਵਰ੍ਹਦੀਆਂ। ਇਸ ਕਰਕੇ ਇਹ ਜਿਹੜੀ ਸੱਚਾਈ ਆ, ਪ੍ਰੈਸ ਵਾਲੇ ਸੱਜਣ ਉਹਨੂੰ ਸਾਹਮਣੇ ਲਿਆ ਰਹੇ ਆ। ਇਹ ਜਿਹੜਾ ਭਗਵੰਤ ਮਾਨ ਸਰਕਾਰ ਆ, ਇਹ ਇੱਕ ਤਰ੍ਹਾਂ ਨਾਲ ਮੋਦੀ ਦੀ ਬੀ ਟੀਮ ਆ। ਪਹਿਲਾਂ ਵੀ ਚੱਲਦਾ ਰਿਹਾ, ਜਦੋਂ ਧਾਰਾ 370 ਤੋੜੀ ਕਸ਼ਮੀਰ ਦੇ ਵਿੱਚ, ਉਦੋਂ ਵੀ ਇਹ ਡਟ ਕੇ ਉਹਨਾਂ ਦੇ ਹੱਕ 'ਚ ਖੜੇ ਸੀਗੇ। ਤੇ ਮੋਦੀ ਨੇ ਵੀ ਇਹ ਰਾਹ ਫੜਿਆ ਹੋਇਆ ਵੀ ਜਿਹੜੀ ਲੋਕਾਂ ਦੀ ਆਵਾਜ਼ ਆ, ਸਹੀ ਗੱਲ ਉਹ ਆਉਣ ਹੀ ਨਹੀਂ ਦੇਣੀ। ਉਹਨਾਂ ਨੇ ਪੱਤਰਕਾਰ ਵੀ ਅੰਦਰ ਕੀਤੇ ਹੋਏ ਆ, ਉਹਨਾਂ ਨੇ ਬੁੱਧੀਜੀਵੀ ਵੀ ਅੰਦਰ ਸਿੱਟੇ ਹੋਏ ਆ, ਜਿਹੜੇ ਲੋਕਾਂ ਦੇ ਹੱਕ ਸੱਚ ਦੀ ਗੱਲ ਕਰਦੇ। ਇੱਥੋਂ ਤੱਕ ਕਿ ਅੰਬੇਦਕਰ ਦੇ ਪਰਿਵਾਰ ਦੇ ਵਿੱਚੋਂ ਆਨੰਦ ਤੇਲਤੁੰਬੜੇ ਵਰਗੇ ਜਿਹੜੇ ਬੁੱਧੀਜੀਵੀ ਸੀਗੇ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ। ਤੇ ਉਸੇ ਰਾਹ ਦੇ ਉੱਤੇ ਭਗਵੰਤ ਮਾਨ ਸਰਕਾਰ ਚੱਲ ਰਹੀ ਆ ਕਿ ਮਨਿੰਦਰਜੀਤ ਸਿੱਧੂ ਨੇ ਚੰਦਭਾਨ ਦੇ ਮਜ਼ਦੂਰਾਂ ਤੇ ਹੋਏ ਜ਼ਬਰ ਦੀ ਕਹਾਣੀ ਨੂੰ ਤੁਹਾਡੇ ਵਰਗੇ ਹੋਰ ਕੁਝ YouTube channel ਵਾਲੇ ਪੱਤਰਕਾਰਾਂ ਨੇ ਉਸ ਕਹਾਣੀ ਨੂੰ ਜਿਵੇਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਕਿਵੇਂ ਮਜ਼ਦੂਰਾਂ ਦੇ ਘਰਾਂ ਦੀ ਭੰਨ ਤੋੜ ਹੋਈ, ਕਿਵੇਂ ਮਜ਼ਦੂਰਾਂ ਦੇ ਗੋਲੀਆਂ ਚੱਲੀਆਂ, ਉਸ ਹਾਲਤ ਨੇ ਇਹਨਾਂ ਦਾ ਸਾਰਾ ਜਿਹੜੀ ਕਹਾਣੀ ਸੀ ਉਹ ਪਲਟ ਕੇ ਰੱਖਤੀ।
ਜੀ, ਇਹਨਾਂ ਕੁਝ ਭੁਲੇਖਾ ਵੀ ਲੱਗਦਾ ਸੀ ਵੀ ਯਾਰ ਮਨਿੰਦਰਜੀਤ ਸਿੱਧੂ ਆ, ਪੱਤਰਕਾਰੀ ਕਰਦਾ, ਵੀ ਉਹ ਇਕੱਲਾ ਹੀ ਆ। ਮਨ ਦੇ ਵਿੱਚ ਕੋਈ ਭੁਲੇਖਾ ਵੀ, ਉਹ ਅੱਜ ਭੁਲੇਖਾ ਕੱਢਤਾ ਤੁਸੀਂ?
ਭੁਲੇਖਾ ਤਾਂ ਹੁੰਦਾ ਹੀ ਆ, ਜਦੋਂ ਜਾਬਰ ਜ਼ੁਲਮ ਕਰਦਾ ਉਹਨੂੰ ਭੁਲੇਖਾ ਹੀ ਹੁੰਦਾ ਹੈ। ਇਸ ਕਰਕੇ ਉਹ ਭੁਲੇਖਾ ਸੀਗਾ ਉਹਨਾਂ ਦਾ ਕਿ ਮਨਿੰਦਰਜੀਤ ਸਿੱਧੂ ਦੇ ਮਗਰ ਕਿਹਨੇ ਆਉਣਾ ਹੈ। ਤੇ ਪਹਿਲੀ ਤਾਂ ਗੱਲ ਮੈਂ ਤੁਹਾਡੇ ਮੀਡੀਆ ਵਾਲੇ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ, ਸਾਰਾ ਮੀਡੀਆ ਇਕਜੁੱਟ ਹੋ ਕੇ ਖੜ ਗਿਆ। ਔਰ ਦੂਜੇ ਪਾਸੇ ਇਲਾਕੇ ਦੀਆਂ ਜਥੇਬੰਦੀਆਂ ਆ ਗਈਆਂ ਉਹਦੇ ਹੱਕ 'ਚ, ਚੰਦਭਾਨ ਦੇ ਮਜ਼ਦੂਰ ਉਹਦੇ ਹੱਕ 'ਚ ਆ ਗਏ। ਕੱਲ ਨੂੰ ਵੱਡੀ ਮੀਟਿੰਗ ਰੱਖੀ ਹੋਈ ਆ। ਇਸ ਕਰਕੇ ਉਹਦਾ ਇਹ ਸੀ ਵੀ ਯਾਰ ਜਿਹੜਾ ਇਹਨਾਂ ਨੇ ਅਮੋਲਕ ਦੇ MLA ਆ ਜਿਹੜਾ, ਉਹ ਮੈਂ ਤੁਹਾਡੇ ਚੈਨਲ ਤੇ ਉਹ ਗੱਲ ਵੀ ਸਾਂਝੀ ਕਰਨੀ ਚਾਹਣਾ ਹੈ। ਜਦੋਂ ਉਹਨੇ ਕਿਹਾ ਕਿ ਮੈਂ ਤਾਂ ਗਮਦੂਰ ਹੋਣਾ ਨੂੰ ਜਾਣਦਾ ਹੀ ਨਹੀਂਗਾ, ਤੇ ਅਸਲ ਦੇ ਵਿੱਚ ਗਮਦੂਰ ਹੋਣੀ ਤਾਂ ਉਹਦੇ ਦਫ਼ਤਰ ਦੇ ਵਿੱਚ ਬਹਿ ਕੇ ਠੇਕੇ ਲੈ ਰਹੇ ਆ। ਉਹਨਾਂ ਦੇ ਆਪ ਦੇ ਬੰਦੇ ਨੇ, ਮਲਹੋਤਰੇ ਨੇ, ਉਹ ਫੇਸਬੁੱਕ ਤੇ ਸਾਂਝੀ ਕੀਤੀ ਹੋਈ ਆ ਚੀਜ਼। ਮੈਂ ਕਹੂੰਗਾ ਵੀ ਤੁਸੀਂ ਉਹ ਜ਼ਰੂਰ ਦਿਖਾਇਓ, ਮੈਂ ਤੁਹਾਨੂੰ ਭੇਜ ਰਿਹਾ। ਇਸ ਕਰਕੇ ਉਹਨੂੰ ਇਹ ਲੱਗਿਆ ਅਮੋਲਕ ਸਿੰਘ ਹੋਣਾ ਨੂੰ ਵੀ ਯਾਰ ਜਿਹੜੇ ਮਜ਼ਦੂਰਾਂ ਦੀ ਆਵਾਜ਼ ਜਿਹੜੀ ਮਤਲਬ ਉੱਠ ਖੜੀ, ਇਹਨੂੰ ਪੱਤਰਕਾਰਾਂ ਨੇ ਉਭਾਰਿਆ, ਲੋਕ ਜਥੇਬੰਦੀਆਂ ਆ ਗਈਆਂ ਤੇ ਇਹਨਾਂ ਦੀ ਜਿਹੜੀ ਬਾਜੀ ਉਹ ਪੁੱਠੀ ਪੈ ਗਈ। ਹੁਣ ਇੱਧਰ ਦਾ ਕੋਈ ਵੱਸ ਨਹੀਂ ਚੱਲਿਆ ਉਹਦਾ। ਹੁਣ ਵੀ ਜਿਵੇਂ ਕਹਿੰਦੇ ਡਿੱਗੀ ਗਧੇ ਤੋਂ ਗੁੱਸਾ ਘੁਮਿਆਰ ਤੇ, ਵੀ ਹੁਣ ਚੱਲ ਮਨਿੰਦਰਜੀਤ ਸਿੱਧੂ ਨੂੰ ਟੰਗ ਦਿਓ। ਇਸ ਕਰਕੇ ਮਨਿੰਦਰਜੀਤ ਸਿੱਧੂ ਨੂੰ ਟੰਗਣ ਦੀ ਕੋਸ਼ਿਸ਼ ਆ। ਚਾਹੀਦਾ ਤਾਂ ਇਹ ਸੀਗਾ ਵੀ ਉਹਦਾ MLA ਜਿਸ ਤਰ੍ਹਾਂ ਦਾ ਬਕਵਾਸ ਕਰ ਰਿਹਾ, ਉਹਦੇ ਤੇ ਪਰਚਾ ਦਰਜ ਕਰਦਾ। ਜੇ ਇਹ ਤਾਂ ਕਹਿਣਾ ਹੁੰਦਾ ਸੀ ਅਸੀਂ ਤਾਂ ਵਿਰੋਧੀਆਂ ਦੇ ਜਿਹੜੇ ਪਹਿਲੇ ਪਰਚੇ ਦਰਜ ਹੋਏ ਉਹ ਵੀ ਰੱਦ ਕਰਾਂਗੇ, ਤੇ ਇਹਦਾ ਪੱਤਰਕਾਰਾਂ ਦੇ ਪਰਚੇ ਦਰਜ ਕਰਨ ਲੱਗ ਗਿਆ, ਕਿਸਾਨਾਂ ਮਜ਼ਦੂਰਾਂ ਦੇ ਪਰਚੇ ਦਰਜ ਕਰਨ ਲੱਗ ਗਿਆ। ਇਸ ਲਈ ਅੱਜ ਚੰਦਭਾਨ ਦੇ ਵਿੱਚ ਜਿਹੜੀ FIR ਦੀ ਕਾਪੀ ਆ ਉਹ ਸਾੜ ਕੇ ਅਸੀਂ ਇਹ ਸਖਤ ਰੋਸ ਕੀਤਾ ਔਰ ਮੰਗ ਕੀਤੀ ਆ ਕਿ ਭਗਵੰਤ ਮਾਨ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ ਕਿ ਪਰਚਾ ਜਿਵੇਂ ਚੰਦਭਾਨ ਦੇ ਮਜ਼ਦੂਰਾਂ ਵਾਲਾ ਰੱਦ ਕੀਤਾ, ਉਵੇਂ ਮਨਿੰਦਰਜੀਤ ਸਿੱਧੂ ਵਾਲਾ ਵੀ ਰੱਦ ਕਰ ਦੇ, ਨਹੀਂ ਇਹਨੂੰ ਬਹੁਤ ਮਹਿੰਗੀ ਪਊਗੀ ਇਹ ਕਹਾਣੀ। ਪੂਰਾ ਪੰਜਾਬ ਆ ਜਿਹੜਾ ਉਬਲਿਆ ਪਿਆ ਇਹਨਾਂ ਤੋਂ, ਤੇ ਲੋਕਾਂ ਨੇ ਤਾਂ ਵੱਡੇ ਵੱਡੇ ਨਹੀਂ ਛੱਡੇ ਇੱਥੇ।
ਤੁਹਾਡਾ ਅਗਲਾ ਸੰਘਰਸ਼ ਕੀ ਹੋਊ ਫਿਰ?
ਅਗਲਾ ਸੰਘਰਸ਼ ਅਸੀਂ ਸਾਰੀਆਂ ਜਥੇਬੰਦੀਆਂ ਰਲ ਕੇ ਕਰਾਂਗੇ। ਸਾਡੇ ਕੋਲੇ ਤਾਂ ਰੋਣ ਪਿੱਟਣ ਹੀ ਹੁੰਦਾ, ਕਿਤੇ ਕੋਈ ਧਰਨਾ ਲੱਗ ਜੂ, ਕੋਈ ਇਹਨਾਂ ਦਾ ਘਰਾਓ ਹੋ ਸਕਦਾ, ਮੁਜ਼ਾਹਰੇ ਹੋਣਗੇ, ਇਹ ਇਹਨਾਂ ਦੀ ਮਰਜ਼ੀ ਆ। ਪਹਿਲਾਂ ਮਾਲਵਿੰਦਰ ਮਾਲੀ ਨੂੰ ਵੀ ਇਹਨਾਂ ਨੇ ਫੜ ਕੇ ਅੰਦਰ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ।
ਜਥੇਬੰਦੀਆਂ ਕਹਿ ਰਹੀਆਂ ਵੀ ਵੱਡੇ ਰੋਡ ਵੀ ਰੋਕੇ ਜਾਣਗੇ ਜੇਕਰ ਪਰਚਾ ਨਾ ਰੱਦ ਹੋਇਆ, ਤੇ ਜਿਹੜੇ ਵੱਡੇ ਹਾਈਵੇ ਰੋਡ ਹੈ, ਅੱਜ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸੀ ਉਹ ਵੀ ਜਾਮ ਕੀਤੇ ਜਾਣਗੇ।
ਮੈਂ ਕਿਹਾ ਜੀ ਸਾਰਾ ਕੁਛ ਹੀ ਲੋਕ ਕਰਨਗੇ, ਕਿਹੜੇ ਕਿਹੜੀਆਂ ਸ਼ਕਲਾਂ ਸ਼ੂਟ ਕਰਨਗੀਆਂ ਉਹਦੇ ਬਾਰੇ ਜਥੇਬੰਦੀਆਂ ਮੀਟਿੰਗ ਕਰਨਗੀਆਂ ਔਰ ਮੀਟਿੰਗ ਕਰਕੇ ਅਗਲੇ ਫੈਸਲੇ ਲਏ ਜਾਣਗੇ। ਇਹਦਾ ਹੁਣ ਭਗਵੰਤ ਮਾਨ ਸਰਕਾਰ ਦੇਖ ਲੇ ਕਿ ਰੋਡ ਜਾਮ ਕਰਾਉਣੇ ਆ ਕਿ ਆਪਦੇ ਦਫ਼ਤਰ ਘਿਰਾਉਣੇ ਆ, ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਿਆਂਗੇ। ਇਹ ਇਸ ਗੱਲ 'ਚ ਨਾ ਰਹਿਣ ਵੀ ਅਸੀਂ ਲੋਕਾਂ ਤੇ ਜ਼ਬਰ ਵੀ ਢਾਵਾਂਗੇ ਤੇ ਲੋਕਾਂ ਦੀ ਗੱਲ ਕਰਨ ਵਾਲਿਆਂ ਤੇ ਉਲਟੇ ਪਰਚੇ ਵੀ ਦਰਜ ਕਰਾਂਗੇ। ਲੋਕ ਆ ਫਿਰ ਇਹ ਪੰਜਾਬ ਦੇ ਲੋਕ ਆ, ਇਹ ਵੱਡੇ ਵੱਡਿਆਂ ਨੂੰ ਨਵਾਉਂਦੇ ਆਏ ਆ। ਇੱਥੇ ਤਾਂ ਮੁਗਲਾਂ ਦਾ ਜਿਹੜਾ ਨੇ ਬੱਚੇ ਚਿਣਤੇ ਸੀ ਨੀਹਾਂ ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਵੱਡਾ ਭੁਲੇਖਾ ਸੀਗਾ ਵੀ ਐ ਜ਼ਬਰ ਦੇ ਨਾਲ ਹੀ ਦਬਾ ਦਿਆਂਗੇ। ਅੰਗਰੇਜ਼ ਸਾਮਰਾਜੀਆਂ ਨੇ ਜਲਿਆਂ ਵਾਲੇ ਬਾਗ ਵਰਗੇ ਕਾਂਡ ਰਚਾਤੇ ਸੀ, ਗੋਲੀਆਂ ਮਾਰ-ਮਾਰ ਕੇ ਲਾਸ਼ਾਂ ਨਾਲ ਖੂਹ ਭਰਤਾ ਸੀਗਾ। ਲੋਕਾਂ ਨੇ ਤਾਂ ਉਹਨਾਂ ਦੀ ਨੱਕ ਨਾਲ ਜੀਭ ਲਵਾਤੀ ਸੀ, ਭਗਵੰਤ ਮਾਨ ਤਾਂ ਕਿਹੜੇ ਬਾਗ ਦੀ ਮੂਲੀ ਆ। ਤੇ ਇਦੂੰ ਪਹਿਲਾਂ 25 ਸਾਲ ਰਾਜ ਕਰਨ ਦੇ ਦਮਗੱਜੇ ਮਾਰਨ ਵਾਲਿਆਂ ਨੇ ਵੀ ਬਹੁਤ ਅੱਤ ਚੱਕੀ ਹੋਈ ਸੀ। ਫਰੀਦਕੋਟ ਦੇ ਵਿੱਚ ਕਾਂਡ ਹੋਇਆ ਸੀਗਾ ਔਰ ਬਹੁਤ ਵੱਡੇ ਜਿਹੜੇ ਅਧਿਕਾਰੀ ਆ ਉਹ ਨਾਲ ਸੀ ਉਹਨਾਂ ਦੇ, ਤੇ ਪੰਜਾਬ ਤੇ ਫਰੀਦਕੋਟ ਦੇ ਲੋਕਾਂ ਨੇ ਉਹ ਸਭ ਕੁਝ ਕਰਕੇ ਦਿਖਾਇਆ। ਇਸ ਲਈ ਇਹ ਭਗਵੰਤ ਮਾਨ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਲੋਕਾਂ ਨਾਲ ਜਿਹੜੀ ਆ ਦੁਸ਼ਮਣੀ ਇਹ ਬਹੁਤ ਮਹਿੰਗੀ ਪੈਂਦੀ ਹੁੰਦੀ ਆ। ਇਸ ਕਰਕੇ ਅਸੀਂ ਅਪੀਲ ਵੀ ਕਰਦੇ ਆ ਉਹਨਾਂ ਨੂੰ ਵੀ ਉਹ ਪਰਚਾ ਰੱਦ ਕਰਨ, ਇਨਸਾਫ ਦੇਣ ਤੇ ਆਪ ਦਾ ਜਿਹੜਾ MLA ਆ ਜਿਹੜਾ ਉਹ ਔਰਤਾਂ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਿਹਾ, ਉਹਦੇ ਤੇ ਪਰਚਾ ਦਰਜ ਕਰਨ ਤੇ ਉਹਨੂੰ ਅੰਦਰ ਕਰਨ।
ਜੀ ਧੰਨਵਾਦ। ਇਹ ਕਿਵੇਂ ਦੇਖੋਗੇ ਮਨਿੰਦਰਜੀਤ ਸਿੱਧੂ ਤੁਹਾਡੀ ਇੱਕ ਆਵਾਜ਼ ਬਣਿਆ, ਤੁਹਾਡੀ ਗਰੀਬਾਂ ਦੀ, ਜਿਹੜੇ ਦੱਬੇ ਕੁਚਲੇ ਲੋਕ ਸੀ, ਜਿਹਨੇ ਕੋਈ ਆਵਾਜ਼ ਨਹੀਂ ਉਠਾਉਂਦਾ ਸੀ, ਉਹਨੇ ਇੱਕ ਆਵਾਜ਼ ਚੁੱਕੀ ਤਾਂ ਮਨਿੰਦਰ ਸਿੰਘ ਸਿੱਧੂ ਨੂੰ ਜਾਣੀ ਕਿ ਆਹ ਸਾਹਮਣਾ ਕਰਨਾ ਪੈ ਜਾਂਦਾ ਅੱਜ ਇਹਨਾਂ ਚੀਜ਼ਾਂ ਦਾ।
ਤੇ ਉਹੀ ਤਾਂ ਸਰ, ਉਹਨੇ ਮਨਿੰਦਰ ਸਿੰਘ ਸਿੱਧੂ ਨੇ ਆਵਾਜ਼ ਚੱਕੀ ਤਾਂ ਅੱਜ ਉਹਨੂੰ ਸਾਹਮਣਾ ਕਰਨਾ ਪੈ ਗਿਆ, ਉਹਦੇ ਤੇ ਪਰਚਾ ਪਾਇਆ ਗਿਆ। ਉਹਨੇ ਪੋਸਟਾਂ ਪਾ ਕੇ ਵੀ ਦੁੱਖ ਆਪਦਾ ਸਾਂਝਾ ਕੀਤਾ ਸੀਗਾ ਵੀ ਮੈਨੂੰ ਧਮਕੀਆਂ ਮਰਵਾਉਂਦਾ ਗਮਦੂਰ ਸਿੰਘ ਪੱਪੂ। ਕਿੱਥੇ ਤਾਂ ਸਰਕਾਰ ਨੇ ਉਹਨੂੰ ਗ੍ਰਿਫਤਾਰ ਕਰਾਉਣਾ ਸੀਗਾ ਜਿੰਨਾ ਇਹਨਾਂ ਤੇ ਜ਼ੁਲਮ ਹੋਇਆ ਚੰਦਭਾਨ ਦੇ ਲੋਕਾਂ ਤੇ, ਤੇ ਕਿੱਥੇ ਚੰਦਭਾਨ ਦੇ ਲੋਕਾਂ ਤੇ ਉਹਨੇ ਆਵਾਜ਼ ਚੁੱਕੀ ਤਾਂ ਉਲਟਾ ਉਹਦੇ ਤੇ ਹੀ ਪਰਚਾ ਪਾਇਆ ਗਿਆ। ਇਹਦੀ ਸਖਤ ਅਸੀਂ ਨਿਖੇਧੀ ਕਰਦੇ ਹਾਂ ਭਗਵੰਤ ਮਾਨ ਦੀ ਪਾਰਟੀ ਦੀ ਅਸੀਂ, ਤੇ ਅਸੀਂ ਅੱਜ ਰੋਸ ਆਪਦਾ ਪ੍ਰਗਟ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਮਨਿੰਦਰ ਸਿੰਘ ਪਰਚਾ ਸਿੱਧੂ ਦਾ ਰੱਦ ਹੋਣਾ ਚਾਹੀਦਾ ਤੇ ਨਹੀਂ ਤਾਂ ਲੋਕੀ ਲੋਕਤੰਤਰ ਆ, ਲੋਕਾਂ ਦਾ ਲੋਕਤੰਤਰ ਆ ਤੇ ਲੋਕਾਂ ਦਾ ਝੁੰਡ ਤੇ ਜਥੇਬੰਦੀਆਂ ਦਾ ਤੇ ਇਹਨਾਂ ਨੇ ਪਰਚਾ ਰੱਦ ਕਰਾ ਕੇ ਰਹਿਣਾ ਗਾ।
ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਕਿਹਨੇ ਬਣਾਈ ਸੀ? ਤੁਹਾਡੇ ਵਰਗੇ ਗਰੀਬ ਲੋਕਾਂ ਨੇ ਜ਼ਿਆਦਾ ਬਣਾਈ ਸੀ।
ਉਦੋਂ ਤਾਂ ਬਾਈ ਜੀ ਸਾਰਿਆਂ ਨੇ ਬਣਾਤੀ, ਗਰੀਬਾਂ ਨੇ ਵੀ ਬਣਾਤੀ ਤੇ ਅਮੀਰਾਂ ਨੇ ਵੀ ਬਣਾਤੀ ਵੀ ਇਹ ਨਵਾਂ ਬਦਲਾਅ ਲੈ ਕੇ ਆਉਣਗੇ ਤੇ ਬਦਲਾਅ ਤਾਂ ਇਹਨਾਂ ਨੇ ਲਿਆਂਦਾ ਨਹੀਂ ਤੇ ਜਿਹੜਾ ਕੋਈ ਸੱਚ
ਬਦਲਾਅ ਆ ਤਾਂ ਗਿਆ ਹੁਣ, ਤੁਸੀਂ ਕਹਿੰਦੇ ਆਇਆ ਨਹੀਂ।
ਆ ਤਾਂ ਗਿਆ ਸਰ, ਤੁਸੀਂ ਵੇਖ ਹੀ ਲਿਆ, ਚੰਦਭਾਨ ਚ ਬਦਲਾਅ ਹੀ ਆਇਆ। ਗਰੀਬਾਂ ਤੇ ਡਾਂਗਾਂ ਮਰਵਾਉਂਦੇ ਆ ਤੇ ਜ਼ਿਮੀਂਦਾਰਾਂ ਤੇ ਜਦੋਂ ਆਪਦੇ ਰੋਸ ਸਾਂਝੇ ਕਰਦੇ ਆ ਉਦੋਂ ਡਾਂਗਾਂ ਮਰਵਾਉਂਦੇ ਆ ਤੇ ਗਰੀਬਾਂ ਤੇ ਵੀ ਡਾਂਗਾਂ ਮਰਵਾਉਂਦੇ ਆ। ਚੰਦਭਾਨ ਦੇ ਵਿੱਚ ਹੁਣ ਜੋ ਕੁਛ ਕਰਵਾਇਆ ਇਹ ਸਰਕਾਰ ਨੇ ਹੀ ਕਰਵਾਇਆ ਸਰ, ਇਹ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀਰ ਜੀ। ਤੇ ਹੁਣ ਮਨਿੰਦਰ ਸਿੰਘ ਸਿੱਧੂ ਨੇ ਆਵਾਜ਼ ਚੱਕੀ ਤਾਂ ਗਰੀਬਾਂ ਦੀ ਤੇ ਉਲਟਾ ਉਹਦੇ ਤੇ ਪਰਚਾ ਪਾਇਆ ਗਿਆ। ਇਹ ਪਰਚੇ ਨੂੰ ਰੱਦ ਕਰਨਾ ਚਾਹੀਦਾ ਸਰਕਾਰ ਨੂੰ। ਜਿਵੇਂ ਹੁਣ ਚੰਦਭਾਨ ਨੇ ਲੋਕਾਂ ਦੇ ਪਰਚੇ ਨੇ ਰੱਦ ਕਰਵਾਤਾ, ਲੋਕਾਂ ਦੀ ਤਾਕਤ ਸੀਗੀ, ਹੁਣ ਲੋਕਾਂ ਦੀ ਆਉਣ ਵਾਲੇ ਦਿਨਾਂ 'ਚ ਤਾਕਤ ਖੁੱਲੂਗੀ, ਪੰਜਾਬ ਦੇ ਲੋਕੀ ਬਹੁਤ ਜ਼ਿਆਦਾ ਇਕੱਠੇ ਹੋਣਗੇ, ਮਨਿੰਦਰ ਸਿੰਘ ਸਿੱਧੂ ਦਾ ਵੀ ਪਰਚਾ ਰੱਦ ਹੋਊਗਾ।
ਕੀ ਇਹ ਚੰਦਭਾਨ ਦੇ ਜਿਹੜੇ ਮਜ਼ਦੂਰ ਲੋਕ ਆ, ਇਹ ਮਨਿੰਦਰ ਸਿੰਘ ਸਿੱਧੂ ਦੇ ਨਾਲ ਆ?
ਹਾਂਜੀ, ਬਿਲਕੁਲ ਨਾਲ ਆ। ਜਦੋਂ ਹੁਣ ਸਾਡੀ ਆਵਾਜ਼ ਚੱਕੀ ਆ ਵੀਰ ਨੇ ਵਿਚਾਰੇ ਨੇ, ਗਰੀਬਾਂ ਦੀ ਆਵਾਜ਼ ਚੱਕੀ ਆ, ਉਹਨੇ ਘਰਾਂ 'ਚ ਆ ਕੇ ਲੋਕਾਂ ਦੀ ਭੰਨ ਤੋੜ ਦਿਖਾਈ ਆ, ਡਾਂਗਾਂ ਦਿਖਾਈਆਂ, ਗੋਲੀਆਂ ਚਲਾਉਂਦੇ ਸਿੱਧੇ ਦਿਖਾਏ ਆ ਗੋਲੀਆਂ, ਤੇ ਉਹ ਹੁਣ ਨਾਲ ਹੀ ਆ ਚੰਦਭਾਨ ਦੇ ਲੋਕ ਵੀ, ਸਾਰੇ ਪੰਜਾਬ ਦੇ ਲੋਕ ਵੀ ਨਾਲ ਆ।
ਤੁਸੀਂ ਜਿਹੜੇ ਲੋਕ ਹੋ ਮਨਿੰਦਰਜੀਤ ਸਿੱਧੂ ਦੇ ਨਾਲ ਹੋ ਸਾਰੇ?
ਹਾਂਜੀ, ਸਾਰੇ।
ਇੱਕ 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 ਕਰਕੇ ਬੋਲੋ ਕਿ ਨਾਲ ਹੈ ਭੈਣ ਜੀ?
ਹਾਂਜੀ, ਨਾਲ ਆ ਜੀ।
ਜੀ, ਜਿਹੜਾ ਉਹਨਾਂ ਤੇ ਪਰਚਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਉਹ ਰੱਦ ਹੋਣਾ ਚਾਹੀਦਾ ਜੀ।
ਜੀ, ਹਾਂਜੀ ਭੈਣ ਜੀ, ਮਾਤਾ ਜੀ।
ਅਸੀਂ ਵੀ ਨਾਲ ਆ ਸਾਰੇ।
ਸਾਰੇ ਨਾਲ ਹੋ?
ਸਾਰ ਨਾਲ ਹੈ।
ਲੱਗਦਾ ਵੀ ਉਹ ਤੇ ਪਰਚਾ ਕਿਉਂ ਹੋਇਆ, ਪਤਾ ਇਸ ਗੱਲ ਦਾ ਕੁਝ ਕਹਾਣੀ ਪਤਾ?
ਪਰਚਾ ਵਿਚਾਰਾ ਉਹ ਬਾਹਰ ਚੱਕਦਾ ਸੀ, ਸਾਡੇ ਕਰਕੇ ਹੋਇਆ। ਸਾਡੇ ਬੱਚਿਆਂ ਨੂੰ ਕੁੱਟਿਆ ਮਾਰਿਆ ਤੇ ਤਾਂ ਕਰਕੇ ਹੋਇਆ ਬਈ।
ਤੁਹਾਨੂੰ ਪਤਾ ਮਨਿੰਦਰਜੀਤ ਸਿੱਧੂ ਤੇ ਪਰਚਾ ਕਿਉਂ ਹੋਇਆ?
ਹਾਂਜੀ, ਸਾਡੇ ਕਾਰਨ ਹੀ ਹੋਇਆ ਵੀਰ ਜੀ ਪਰਚਾ, ਵੀ ਉਹਨੇ ਸਾਡੀ ਹੈਲਪ ਕਰੀ, ਉਹ ਤੇ ਪਰਚਾ ਦਰਜ ਹੋ
ਕੀ ਗਰੀਬ ਦੀ ਹੈਲਪ ਕਰਨਾ ਸਹੀ ਹੈ ਜਾਂ ਗਲਤ ਹੈ?
ਸਹੀ ਗਾ ਜੀ, ਸਹੀ ਕਰਕੇ ਹੀ ਹੋਇਆ ਜੀ, ਹਾਂਜੀ।
ਇਹ ਲੱਗਦਾ ਵੀ ਡਰਾਇਆ ਜਾ ਰਿਹਾ ਵੀ ਗਾਂਹ ਨੂੰ ਗਰੀਬ ਲੋਕਾਂ ਦੀ ਕੋਈ ਹੈਲਪ ਨਾ ਕਰੇ? ਕਿਵੇਂ ਲੱਗਦਾ ਭੈਣ ਜੀ ਤੁਹਾਨੂੰ?
ਜੀ, ਇਹ ਰੱਦ ਕਰਿਆ ਜਾਵੇ ਪਰਚਾ, ਭਗਵੰਤ ਮਾਨ ਤੇ ਹੋ ਜਾਵੇ। ਉਹਨਾਂ ਚੱਕਣਾ ਚਾਹੁੰਦੇ ਸਾਡੇ ਬੰਦੇ ਤਾਂ ਉਹਨਾਂ ਨੇ ਵਿਲਕ ਲਵਾਤੀ, ਉਹ ਬੰਦੇ ਨੂੰ ਕਿਉਂ ਨਹੀਂ ਚੱਕਦੇ? ਉਹਦੀ ਵੀ ਵਿਲਕ ਜਿਵੇਂ ਸਾਡੇ ਬੰਦੇ ਕੁੱਟਿਆ ਹੀ ਲਵਾਉਣੀ ਚਾਹੀਦੀ ਅਸੀਂ ਕੋਲੇ, ਜਿਵੇਂ ਸਾਨੂੰ ਵੀਡੀਓ ਕਾਲ ਕਰਕੇ ਵਿਖਾਉਂਦੇ ਸੀ, ਉਵੇਂ ਹੀ ਸਾਨੂੰ ਵਿਖਾਉਣ, ਫਿਰ ਅਸੀਂ ਖੁਸ਼ ਆਂਗੇ।
ਹਾਂਜੀ, ਇਹ ਦਿਲੋਂ ਹੋਣਾ ਹੀ ਚਾਹੀਦਾ ਜੀ।
ਜੀ।
ਹੋਊਗਾ ਜੀ।
ਤੁਹਾਡੇ ਲੋਕਾਂ ਦੀ ਆਵਾਜ਼ ਚੁੱਕੀ ਉਹਨੇ?
ਹਾਂਜੀ, ਹੈਗੀ ਹੈ ਜੀ।
ਤੇ ਅੱਜ ਤਾਂ ਕਰਕੇ ਪਰਚਾ ਹੋਇਆ ਉੱਤੇ?
ਹਾਂਜੀ, ਹੋਇਆ ਤਾਂ ਤਾਂ ਹੀ ਆ ਜੀ, ਉਹਨੇ ਸੱਚਾਈ ਦੱਸੀ ਹੈ ਜੀ, ਸੱਚਾਈ ਦਿਖਾਈ ਆ ਜੀ। ਸੱਚਾਈ ਦੀ ਤਾਂ ਜਿੱਤ ਹੀ ਹੋਊਗੀ ਜੀ ਹਮੇਸ਼ਾ।
ਜੀ, ਤੇ ਚੰਦਭਾਨ ਦੇ ਜਿਹੜੇ ਮਜ਼ਦੂਰ ਲੋਕ ਆ, ਉਹ ਕਹਿ ਰਹੇ ਆ ਵੀ ਅਸੀਂ ਮਨਿੰਦਰਜੀਤ ਸਿੱਧੂ ਦੇ ਨਾਲ ਆ, ਜਿੰਨਾ ਚਿਰ ਪਰਚਾ ਰੱਦ ਨਹੀਂ ਹੁੰਦਾ ਓਨਾ ਚਿਰ ਮਨਿੰਦਰਜੀਤ ਸਿੱਧੂ ਦੇ ਅਸੀਂ ਨਾਲ ਰਵਾਂਗੇ। ਸਾਡੇ ਗਰੀਬਾਂ ਦੀ ਉਹ ਆਵਾਜ਼ ਚੁੱਕਦਾ ਸੀ, ਇਸ ਕਰਕੇ ਮਨਿੰਦਰਜੀਤ ਸਿੱਧੂ ਤੇ ਪਰਚਾ ਕੀਤਾ ਜਾ ਰਿਹਾ, ਜਿਹੜੀ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ, ਇਜਾਜ਼ਤ ਦਿਓ, ਧੰਨਵਾਦ।